ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ ਮਾਲਵਾ ਪੰਜਾਬ ਨਿਊਜ਼। ਜਿਵੇਂ ਤੁਸੀਂ ਇਹ ਬੈਰੀਗੇਟ ਦੇਖ ਰਹੇ ਹੋ, ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ 13 ਤਰੀਕ ਦੀ ਜਿਹੜੀ ਕਾਲਿੰਗ ਦਿੱਤੀ ਹੋਈ ਦਿੱਲੀ ਨੂੰ ਜਾਣ ਵਾਸਤੇ, ਜੋ ਖਨੌਰੀ ਬਾਰਡਰ ਹੈ, ਉੱਥੇ ਪੰਜਾਬ ਦੀ ਜਿਹੜੀ ਪੁਲਿਸ ਹੈ, ਉਸ ਵੱਲੋਂ ਪੂਰੀ ਮੁਸਤੈਦੀ ਦੇ ਨਾਲ ਆਪਣੀ ਦੇਖ ਰੇਖ ਕਰ ਰਹੀ ਹੈ। ਇਹ ਬੈਰੀਗੇਟ ਹਰਿਆਣਾ ਬਾਰਡਰ ਦੇ ਨਾਲ ਲੱਗਦੇ ਜਿਹੜੀ ਸਰਹੱਦੀ ਖੇਤਰ ਹੈ ਆਪਣਾ ਪੰਜਾਬ ਦਾ, ਉਹਦੇ ਨਾਲ ਇਸ ਤੋਂ ਅੱਗੇ 1.5 ਕਿਲੋਮੀਟਰ ਚੱਲ ਕੇ ਜੋ ਹਰਿਆਣਾ ਦੀ ਸਰਹੱਦ ਦੇ ਉੱਪਰ ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਪੁਲਿਸ ਵੱਲੋਂ ਜਿਹੜੀ ਬਾਰਡਰ ਬੈਰੀਗੇਟ ਵਗੈਰਾ ਲਗਾਏ ਗਏ ਨੇ, ਉਹਦੇ ਅੱਗੇ ਇੱਕ ਹਰੀ ਜਿਹੀ ਚਾਦਰ ਲਾ ਕੇ ਪਿੱਛੇ ਪਤਾ ਨਹੀਂ ਕੀ ਕੁਛ ਕੀਤਾ। ਉੱਥੇ ਜਾਣ ਵਾਸਤੇ ਹਰ ਕਿਸੇ ਦੀ ਵਰਜਿਤ ਹੈ, ਕਿਸੇ ਨੂੰ ਜਾਣ ਨਹੀਂ ਦੇ ਰਹੀ ਹੈਗੀ ਹਰਿਆਣਾ ਪੁਲਿਸ। ਤਾਂ ਲੱਗਦਾ ਹੈ ਕਿ ਉੱਥੇ ਪੂਰੀ ਸਖਤਾਈ ਦੇ ਨਾਲ ਜੋ ਪਿੱਛੇ ਕਿੱਲਾਂ ਵਗੈਰਾ ਜਾਂ ਤਾਰ ਜਾਂ ਕੁਛ ਮਿੱਟੀ ਦੇ ਕੈਂਟਰ ਵਗੈਰਾ ਭਰ ਕੇ ਉੱਥੇ ਲਗਾਏ ਹੋਏ ਨੇ। ਇਸ ਤਰ੍ਹਾਂ ਦਾ ਪਤਾ ਲੱਗ ਰਿਹਾ ਹੈ ਕਿ ਇਸ ਵਾਰ ਜੋ ਪਿਛਲੀ ਵਾਰ ਗਲਤੀ ਹੋਈ ਸੀ, ਉਹ ਨਾ ਹੋਵੇ। ਤਾਂ ਇਹਨਾਂ ਤੋਂ ਆਓ ਸੁਣਦੇ ਹਾਂ, ਕੁਛ ਹੋਰ ਵੀ ਜਥੇਬੰਦੀਆਂ ਆਈਆਂ ਨੇ, ਉਹਨਾਂ ਤੋਂ ਵੀ ਕੀ ਕਹਿੰਦੇ ਨੇ।
52 जो
भाई कंडेला वाली का नाम तो जानेंगे।
ताई, आज तो हम पूरा बॉर्डर पर पहुंचे हो।
हाँ।
तो क्या प्रोग्राम है आपका?
हमारा प्रोग्राम भाई दिल्ली जाने का है तड़का।
अच्छा जी। तो जैसे मतलब यहाँ पर अभी तक तो किसान कोई पहुंचा नहीं है।
हाँ।
तो लगता तो है नहीं भी यहाँ तक आ जाएंगे, मतलब जैसे पीछे रोक बहुत लगा रखी है।
सारा किसान पाछे तैयार होया खड़ा है।
अच्छा जी।
और एकदम आवेगा जमा न्यू कत्ती तलवार की ढाल जागा।
अच्छा जी।
हाँ।
नहीं, जिस तरह हरियाणा सरकार ने कह रहे हैं भी पिछली बार कुछ गलतियां हो गई थी, उसको देखते हुए इस बार मतलब कुछ इस तरह के प्रबंध करे हैं भी। देखिए, किसान है जो वो जाने के लिए देखिए वहां पर नहीं जा सकेगा।
हरियाणा सरकार ने सदा ही गलती करी, सही काम कद करया है थी।
अच्छा जी।
और हरियाणा सरकार तो गलती है करण की है।
अच्छा।
हाँ, ये फिर गलती है लाग रहा करणो।
ये बैरिकेड डांगर
ये जो ये बैरिकेड ला दिए, खट्टर का के कौन सा पंजाब वाले ने किमें खोट कर रखा है?
ना।
रास्ता तो सबने मिलना चाहिए जान का।
ऊपर खट्टर दोनों खावे।
मिलना चाहिए कि नहीं?
हाँ जी।
तो फिर यू खामखा ई बीच में टांग नहीं अड़ा रहा है।
बिल्कुल अड़ा रहा है।
और ऊपर फिर कोई भी ना हो नहीं रहता।
हाँ।
और ताई, कुछ उरे के जायजा लेने के लिए आप पहुंचे हो, मतलब किस तरह का लग रहा है आपको?
जायजा के लिए देखा हाँ भाई, यो क्यूकर लान लाग रहे हैं, हमने क्यूकर तोड़ना है, न्यू देखण लाग रहे हैं।
अच्छा, अच्छा, ये देखने वास्ते आए हो?
हाँ, किसा मसाला, नकली मसाला लाया है कि असली मसाला लाया है, वो देखण खातर आए हाँ।
अच्छा जी, अच्छा। अच्छा।
फिर यू तड़का ना, इनना तो 4 दिन हो गए लग गया ना। म्हारा 1 घंटा का काम है।
अच्छा जी।
1 घंटा में पार कर देंगे।
अच्छा, इतना जोश है जी?
जोश म्हारा में कद कोन था रे।
अच्छा जी।
हाँ, म्हारा में तो सदा ही जोश, जिस दिन जामे थे ना, या कौम तो जोश ते ही जामी है।
अच्छा जी। ठीक है जी।
हाँ, इसका जोश मिट गया तो दुनिया उस दिन मिटे जाएगी। इसे जोश का गेला दुनिया जी रही है।
ठीक है।
हाँ।
ਜਿਹੜੀ 13 ਤਰੀਕ ਦੀ ਦਿੱਲੀ ਦੀ ਦੇਖੀ ਕਾਲਿੰਗ ਹੈ, ਹਾਂਜੀ। ਉਸ ਨੂੰ ਲੈ ਕੇ ਮਤਲਬ ਜਿਹੜੀ ਜਥੇਬੰਦੀਆਂ ਆ ਰਹੀਆਂ ਨੇ, ਹਾਂਜੀ। ਉਹਨਾਂ ਦਾ ਕੀ ਪ੍ਰੋਗਰਾਮ ਹੈ ਜੀ?
ਜਥੇਬੰਦੀਆਂ ਦਾ ਫੁੱਲ ਪ੍ਰੋਗਰਾਮ ਹੈ। ਅੱਜ ਦੀ ਮੀਟਿੰਗ ਉਡੀਕ ਰਹੇ ਨੇ। ਜਦੋਂ ਉਹਨਾਂ ਦੀ ਮੀਟਿੰਗ ਦਾ ਪਤਾ ਲੱਗ ਗਿਆ, ਫਿਰ ਸਾਰਾ ਹੀ ਇਲਾਕਾ ਤਿਆਰ ਬਰ ਤਿਆਰ ਹੈ।
ਅੱਛਾ ਜੀ।
ਹਾਂ, ਉਦੋਂ ਹੀ ਚੱਲ ਪੈਣਗੇ, ਕੋਈ ਪਰਵਾਹ ਨਹੀਂ ਕਿਸੇ ਦੀ ਵੀ। ਜੇ ਇਹਨਾਂ ਨੇ ਕਰੇਨਾਂ ਲਾਈਆਂ ਨੇ ਤੇ ਪਿੱਛੋਂ ਵੀ ਕਰੇਨਾਂ ਆ ਜਾਣੀਆਂ ਨੇ। ਫਿਰ ਮੁਕਾਬਲਾ ਪੂਰਾ ਹੋਏਗਾ ਇਹਨਾਂ ਨਾਲ।
ਅੱਛਾ ਜੀ।
ਹਾਂ, ਕੋਈ ਅਸੀਂ ਮਰੀਏ, ਇਹ ਮਰਨ।
ਅੱਛਾ ਜੀ।
ਹਾਂ, ਫਿਰ ਤਾਂ ਆਰ ਪਾਰ ਦੀ ਲੜਾਈ ਹੋਏਗੀ।
ਕਿੰਨੀ ਜਥੇਬੰਦੀਆਂ ਆ ਰਹੀਆਂ ਨੇ ਜੀ?
18।
ਅੱਛਾ ਜੀ।
18 ਜਥੇਬੰਦੀਆਂ ਆ ਰਹੀਆਂ। ਉਹ ਦੂਜੇ ਵੀ ਵਿੱਚੇ ਹੀ ਨੇ, ਦੂਜੇ ਕਿਹੜੇ ਬਾਹਰ ਨੇ? ਕਿਸਾਨ ਸਾਰੇ ਹੀ ਨਾਲ ਨੇ।
ਅੱਛਾ ਜੀ।
ਹਾਂ, ਹਰਿਆਣਾ ਵੀ ਨਾਲ, ਸਾਰੇ ਹੀ ਨਾਲ ਨੇ, ਕੋਈ ਪਿੱਛੇ ਨਹੀਂ ਰਹਿੰਦਾ ਇਸ ਕੰਮ। ਸਾਰਿਆਂ ਦਾ ਸਾਂਝਾ ਮਸਲਾ ਜਾਂਦਾ ਆਪਣੀ ਗੱਲ ਕਰਕੇ।
ਅੱਛਾ ਜੀ।
ਐਡਾ ਵੱਡਾ ਮੰਤਰੀ ਹੋਵੇ ਤੇ ਇਹਨੂੰ ਮੁੱਕਰਦਾ ਕੀ ਹੈ ਕੁੜੀਆਂ ਨੇ? ਤੇ ਘਰ ਲਿਜਾਣਾ ਨਾ ਤੇਰਾ ਹਿਲੀ ਨਾ ਹਿਲਾ। ਹੈਂ? ਉਹ ਨਹੀਂ, ਇਹ ਸੱਚੀ ਗੱਲ ਆ ਵੀ ਤੂੰ ਜਿਹੜਾ ਲਿਖਤੀ ਕਾਨੂੰਨ ਦਿੱਤਾ ਕਰ ਦੇ ਪੂਰਾ।
ਆ ਦੁਬਾਰਾ ਆਉਣ ਦੀ ਲੋੜ ਹੀ
ਹਾਂ, ਦੁਬਾਰੇ ਕਿਉਂ ਕਿਸਾਨਾਂ ਨੂੰ ਪਰੇਸ਼ਾਨ?
ਨੌਜਵਾਨਾਂ 'ਚ ਵੀ ਜੋਸ਼ ਦੇਖਣ ਨੂੰ ਮਿਲ ਰਿਹਾ। ਅਸੀਂ ਪੁੱਛਦੇ ਹਾਂ ਕੁਛ ਨੌਜਵਾਨ ਵੀ ਇੱਥੇ ਦਾ ਕੀ ਪ੍ਰੋਗਰਾਮ ਹੈ?
ਪ੍ਰੋਗਰਾਮ ਫੁੱਲ ਹੈ ਜੀ।
ਅੱਛਾ ਜੀ।
ਹਾਂਜੀ।
ਨਹੀਂ, ਜਿਵੇਂ ਇਹਨਾਂ ਨੇ ਰੋਕਾਂ ਲਗਾਈਆਂ
ਇਹਨਾਂ ਨੂੰ ਰੋਕਿਆ ਹੈ ਜੀ, ਜ਼ਮੀਂਦਾਰ का खेत तो है।
ਹਾਂ।
ट्रैक्टर की टैंक बना देंगे।
ਉਹ ਕਿਵੇਂ?
ਚੈਨ ਸਿਸਟਮ ਜੀ।
ਅੱਛਾ।
ਖੇਤ ਦੇ ਵਿੱਚ ਜਾਵਾਂਗੇ, ਦਿੱਲੀ ਪਹੁੰਚਣਾ ਹੈ ਤਾਂ ਪਹੁੰਚਣਾ ਹੈ।
ਅੱਛਾ।
ਇਹ ਬਾਰਡਰ ਬੰਦ ਕਰ ਦਿਆ तो आगे ਤੇ आगे हरियाणा ਦਾ ਟਰੈਕਟਰ ਹੋ ਗਿਆ। ਅਗਲੇ ਪਿੰਡ ਦਾ ਅੱਗੇ ਬਾਰਡਰ ਜੋ ਲੱਗਿਆ, ਅੱਗੇ ਇਹਨੇ ਜਾਮ ਲਗਾ ਦਿਆ तो आगे ट्रैक्टर है। पहुंचेगा जी जमींदार तो।
ਜਾਣਾ ਜ਼ਰੂਰ ਹੈ।
जाना है तो जाना है।
ਅੱਛਾ ਜੀ।
वो कहते हैं ना, जय जवान जय किसान, दो पोए हैं कुर्सी ਦੇ, एक भी टूट गया तो कुर्सी गिर जाएगी। जवान कौन है? वो भी जमींदार है, वो भी जमींदार का ही लड़का है। और बाणिया का तो किमें लग रहा नहीं, एमएलए मंत्री का कोई जवान नहीं है, हो तो बताओ। जाना है तो जाना है जी।